ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Prime Punjab TV, ਮੈਂ ਆ ਸੰਦੀਪ ਖਰਲ। ਸਿਆਣੇ ਕਹਿੰਦੇ ਹੁੰਦੇ ਆ ਵੀ ਸਿਆਣਾ ਬੰਦਾ ਹਮੇਸ਼ਾ ਸਿਆਣੀ ਗੱਲ ਕਰਦਾ, ਔਰ ਇਹਦੀ ਉਦਾਹਰਣ ਕੱਲ ਸਾਡੇ ਦੇਸ਼ ਦੇ ਸਾਬਕਾ ਪ੍ਰਧਾਨ ਮੰਤਰੀ ਡਾਕਟਰ ਮਨਮੋਹਨ ਸਿੰਘ ਹੁਣਾਂ ਨੇ ਪੇਸ਼ ਕੀਤੀ, ਜਦੋਂ ਉਹਨਾਂ ਨੇ ਚੋਣ ਪ੍ਰਚਾਰ ਖਤਮ ਹੋਣ ਤੋਂ ਪਹਿਲਾਂ ਇੱਕ ਚਿੱਠੀ ਜਿਹੜੀ ਆ ਉਹ ਦੇਸ਼ ਦੇ ਮੌਜੂਦਾ ਜਾਂ ਕਾਰਜਕਾਰੀ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੂੰ ਸੰਬੋਧਨ ਕੀਤੀ। ਉਹ ਕਹਿੰਦੇ ਵੀ ਜਦੋਂ ਦਾ ਚੋਣ ਪ੍ਰਚਾਰ ਸ਼ੁਰੂ ਹੋਇਆ, ਮੈਂ ਲਗਾਤਾਰ ਨਜ਼ਰ ਬਣਾਈ ਹੋਈ ਆ ਵੀ ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਸਾਹਿਬ ਜਿਹੜੇ ਆ, ਇਹ ਭਾਸ਼ਣ ਦੀ ਮਰਿਆਦਾ ਹੀ ਭੁੱਲ ਗਏ, ਇਹ ਸ਼ਬਦਾਂ ਦੀ ਮਰਿਆਦਾ ਹੀ ਭੁੱਲ ਗਏ। ਕਹਿੰਦੇ ਇਦਾਂ ਲੱਗਦਾ ਵੀ ਇਹ ਕਿਸੇ ਇੱਕ ਫਿਰਕੇ ਦੇ ਜਿਹੜਾ ਜਾਂ ਇੱਕ ਸਮੁਦਾਇ ਦੇ ਪ੍ਰਧਾਨ ਨੇ, ਸਾਰੇ ਦੇਸ਼ ਦੇ ਪ੍ਰਧਾਨ ਮੰਤਰੀ ਹੈ ਨਹੀਂ। ਇੱਕ ਫਿਰਕੇ ਨੂੰ ਕਹਿੰਦੇ ਪੂਰਾ ਟਾਰਗੇਟ ਕਰ ਰਹੇ ਆ ਇਹ। ਫਿਰ ਉਹ ਕਹਿੰਦੇ ਆ, ਉਹ ਫਿਰ ਗਾਗਰ 'ਚ ਸਾਗਰ ਭਰਦੇ ਆ, ਕਿਉਂਕਿ ਸਿਆਣਾ ਬੰਦਾ ਸਿਆਣੀ ਗੱਲ ਕਰਦਾ। ਉਹ ਕਹਿੰਦੇ ਆ ਵੀ ਪ੍ਰਧਾਨ ਮੰਤਰੀ ਦੇ ਅਹੁਦੇ ਦੀ ਇੱਕ ਗਰਿਮਾ ਹੁੰਦੀ ਹੈ, ਇਹਦੀ ਇੱਕ ਜਿਹੜਾ ਮਿਆਰ ਹੁੰਦਾ, ਕਹਿੰਦੇ ਇਹਨਾਂ ਤੇ ਉਹ ਵੀ ਗਵਾ ਲਿਆ। ਬਈ ਇਦਾਂ ਦੀ ਬਿਆਨਬਾਜ਼ੀ ਕਰਕੇ ਸਾਰਾ ਜਿਹੜਾ ਲੈਵਲ ਹੁੰਦਾ ਇਸ ਐਡੇ ਵੱਡੇ ਅਹੁਦੇ ਦਾ, ਕਹਿੰਦੇ ਉਹ ਸਾਰਾ ਹੀ ਇਹਨਾਂ ਨੇ ਜਿਹੜਾ ਉਹਨੂੰ ਗਿਰਾ ਲਿਆ, ਉਹਦੀ ਮਰਿਆਦਾ ਨਹੀਂ ਰੱਖੀ ਇਸ ਅਹੁਦੇ ਦੀ। ਫਿਰ ਉਹ ਅੱਗੋਂ ਕਹਿੰਦੇ ਆ ਵੀ ਮੈਨੂੰ ਉਮੀਦ ਹੈ ਪੰਜਾਬ ਦੇ ਜਿਹੜੇ ਲੋਕ ਆ ਉਹ ਇਹੋ ਜਿਹੀਆਂ ਫਿਰਕਾ ਪ੍ਰਸਤੀ ਗੱਲਾਂ ਦੇ ਵਿੱਚ ਨਹੀਂ ਆਉਣਗੇ, ਉਹ ਆਪਣੀ ਮੱਤ ਦਾ ਇਸਤੇਮਾਲ ਆਪਣੀ ਮੱਤ ਨਾਲ ਕਰਨਗੇ, ਆਪਣੇ ਢੰਗ ਨਾਲ ਕਰਨਗੇ, ਉਹ ਇਹਨਾਂ ਦੀਆਂ ਗੱਲਾਂ ਦੇ ਵਿੱਚ ਬਿਲਕੁਲ ਨਹੀਂ ਆਉਣਗੇ। ਔਰ ਦੂਜੇ ਪਾਸੇ ਜਦੋਂ ਇਹ ਚਿੱਠੀ ਉਹਨਾਂ ਨੇ ਜਾਰੀ ਕੀਤੀ, ਇਸੇ ਦੌਰਾਨ ਯੂਪੀ ਦੇ ਜਿਹੜੇ ਮੁੱਖ ਮੰਤਰੀ ਆ ਯੋਗੀ ਅਦਿੱਤਿਆਨਾਥ ਸਾਹਿਬ, ਉਹ ਵੀ ਜਿਹੜੇ ਆ ਪੰਜਾਬ 'ਚ ਸੀਗੇ, ਰਵਨੀਤ ਬਿੱਟੂ ਹੋਣਾ ਦੀ ਰੈਲੀ ਨੂੰ ਸੰਬੋਧਨ ਕਰ ਰਹੇ ਸੀ। ਉਹ ਕਹਿੰਦੇ ਜੀ ਅੜਤਾਲੀ ਘੰਟਿਆਂ ਦੇ ਵਿੱਚ ਕਹਿੰਦੇ ਅਸੀਂ ਜਿਹੜਾ ਨਸ਼ਾ ਪੰਜਾਬ 'ਚੋਂ ਖਤਮ ਕਰ ਦੇਣਾ। ਚਲੋ ਬਹੁਤ ਅੱਛੀ ਗੱਲ ਹੈ, ਕਿਉਂਕਿ ਨਸ਼ਿਆਂ ਨੇ ਪੰਜਾਬ ਦਾ ਬੁਰਾ ਹਾਲ ਵੀ ਕੀਤਾ ਹੋਇਆ। ਪਰ ਤੁਸੀਂ ਲੀਡਰਸ ਵੇਖੋ, ਇਹ ਸਾਲਾਂ ਬੱਧੀਆਂ ਤੋਂ ਸ਼ੁਰੂ ਹੋਏ ਸੀਗੇ। ਜਦੋਂ ਕੈਪਟਨ ਅਮਰਿੰਦਰ ਸਿੰਘ ਹੁੰਦੇ ਸੀਗੇ, ਕਹਿੰਦੇ ਵੀ ਮੈਨੂੰ ਸਾਲ ਦੇ ਦਿਓ, ਮੈਂ ਨਸ਼ਾ ਖਤਮ ਕਰ ਦੇਣਾ। ਫਿਰ ਆਪਣੇ BHAGWANT MANN ਹੋਣੀ ਆ ਗਏ, ਕਹਿੰਦੇ ਛੇ ਮਹੀਨੇ ਦੇ ਦਿਓ, ਕਰ ਦੇਣਾ। ਹੁਣ ਸਾਲ ਤੋਂ ਛੇ, ਛੇ ਤੋਂ ਘੰਟਿਆਂ ਤੇ ਗੱਲ ਆ ਗਈ ਹੈ। ਤੇ ਜਦੋਂ ਮੈਨੂੰ ਲੱਗਦਾ ਵੀ ਵਿਧਾਨ ਸਭਾ ਦੀਆਂ ਚੋਣਾਂ ਹੋਣੀਆਂ ਨਾ ਵੀਹ ਸੌ ਸਤਾਈ ਦੇ ਵਿੱਚ, ਤੇ ਇਹਨਾਂ ਨੇ ਕਹਿਣਾ ਅੜਤਾਲੀ ਭਾਜੀ ਤੁਸੀਂ ਰਿਜ਼ਲਟ ਆਉਣ ਦਿਓ, ਨਾਲ ਹੀ ਅਸੀਂ ਫੋਰਸ ਜਿਹੜੀ ਆ ਐਕਸ਼ਨ ਚਲਾ ਦੇਣੀ। ਸੋ ਇਦਾਂ ਦੇ ਜਿਹੜੇ ਵਾਅਦੇ ਆ ਲੋਕਾਂ ਨੂੰ ਲੁਭਾਉਣਾ, ਇਹ ਜਾਇਜ਼ ਨਹੀਂ ਹੈ। ਇਸੇ ਦਾ ਹੀ ਜ਼ਿਕਰ ਜਿਹੜਾ ਡਾਕਟਰ ਮਨਮੋਹਨ ਸਿੰਘ ਹੁਣਾਂ ਨੇ ਕੀਤਾ ਵੀ ਲੋਕਾਂ ਨੂੰ ਮੂਰਖ ਬਣਾਉਣਾ ਬੰਦ ਕਰੋ, ਲੋਕਾਂ ਦੇ ਵਿੱਚ ਫਿਰਕਾ ਪ੍ਰਸਤੀ ਨਾ ਪਾਓ। ਪ੍ਰਧਾਨ ਮੰਤਰੀ ਪੂਰੇ ਦੇਸ਼ ਦਾ ਹੁੰਦਾ, ਉਹ ਇੱਕ ਸਮਾਜ ਦਾ ਨਹੀਂ ਹੁੰਦਾ। ਉਹਦੇ ਸਿਰ ਦੇ ਉੱਤੇ ਪੂਰੀ ਦੇਸ਼ ਦੀ ਜ਼ਿੰਮੇਵਾਰੀ ਹੁੰਦੀ ਹੈ, ਨਾ ਕਿ ਕਿਸੇ ਇੱਕ ਪਾਰਟਿਕੂਲਰ ਸਮਾਜ ਦੀ। ਔਰ ਪ੍ਰਧਾਨ ਮੰਤਰੀ ਨੂੰ ਚਾਹੀਦਾ ਵੀ ਵਿਕਾਸ ਦੇ ਕੰਮ ਕਰੇ। ਕਹਿੰਦੇ ਇਹਨਾਂ ਨੇ ਤਾਂ ਮਜ਼ਾਕ ਬਣਾ ਕੇ ਰੱਖ ਦਿੱਤਾ ਸਾਡੀਆਂ ਜਿਹੜੀਆਂ ਫੋਰਸਿਸ ਆ, ਸਾਡੇ ਜਿਹੜੇ ਸੁਰੱਖਿਆ ਬਲ ਆ, ਚਾਰ ਚਾਰ ਸਾਲ ਵਾਸਤੇ ਕਹਿੰਦੇ ਅਗਨੀਵੀਰ ਭਰਤੀ ਕਰੀ ਜਾਂਦੇ ਆ, ਮੁੜ ਕੇ ਉਹਨਾਂ ਨੂੰ ਜਿਹੜਾ ਵਾ ਤੋਰ ਦਿੰਦੇ ਆ ਘਰਾਂ ਨੂੰ ਰਿਟਾਇਰ ਕਰਕੇ। ਕਹਿੰਦੇ ਉਹਨਾਂ ਕਰਨਾ ਕੀ ਆ? ਕਹਿੰਦੇ ਜੇ ਸਾਡੀ ਸਰਕਾਰ ਆ ਗਈ, ਭਾਵ ਕਿ ਕਿਉਂਕਿ ਉਹ ਹੈ ਤਾਂ ਇੰਡੀਆ ਗਠਬੰਧਨ ਦਾ ਹੀ ਹਿੱਸਾ ਨੇ, ਉਹ ਕਹਿੰਦੇ ਜੇ ਸਾਡੀ ਸਰਕਾਰ ਆ ਗਈ ਤੇ ਇਹਨੂੰ ਰੱਦ ਕਰਾਂਗੇ ਤੇ ਰੈਗੂਲਰ ਭਰਤੀ ਜਿਹੜੀ ਆ ਉਹ ਫੌਜ ਦੇ ਵਿੱਚ ਕਰਾਂਗੇ। ਇਹ ਕੀ ਕਹਿੰਦੇ ਤਮਾਸ਼ਾ ਬਣਾ ਕੇ ਰੱਖ ਦਿੱਤਾ ਇਸ ਮੁਲਕ ਨੂੰ ਤੁਸੀਂ। ਸੋ ਗੱਲ ਫੇਰ ਉਹੀ ਆਂਦੀ ਹੈ ਕਿ ਇਹ ਜਿਹੜੀ ਚਿੱਠੀ ਜਾਰੀ ਹੋਈ ਹੈ ਕੱਲ ਚੋਣ ਪ੍ਰਚਾਰ ਖਤਮ ਹੋਣ ਤੋਂ ਪਹਿਲਾਂ, ਇਸ ਚਿੱਠੀ ਦੇ ਬੜੇ ਮਾਇਨੇ ਨਿਕਲਦੇ ਨੇ, ਕਿਉਂਕਿ ਅਸੀਂ ਦੇਖਿਆ ਛੇ ਗੇੜਾਂ ਦੇ ਵਿੱਚ ਲਗਭਗ ਜਦੋਂ ਪ੍ਰਧਾਨ ਮੰਤਰੀ ਜਾਂ ਇਹਨਾਂ ਦੇ ਬਾਕੀ ਜਿਹੜੇ ਸਟਾਰ ਕੰਪੇਨਰ ਸੀਗੇ ਜਦੋਂ ਭਾਸ਼ਣ ਜਾਂ ਤਕਰੀਰ ਕਰਦੇ ਸੀਗੇ ਤਾਂ ਅਜਿਹੀ ਹੀ ਜਿਹੜੀ ਹੈ ਸ਼ਬਦਾਵਲੀ ਦਾ ਇਸਤੇਮਾਲ ਕਰਦੇ ਸੀ। ਕੋਈ ਕਹਿੰਦਾ ਸੀ ਵੀ ਤੁਹਾਡੇ ਮੰਗਲ ਸੂਤਰ ਖੋਹ ਲੈਣਗੇ, ਕੋਈ ਕਹਿੰਦੇ ਸੀ ਤੁਹਾਡੇ ਬੈਂਕਾਂ 'ਚ ਪਿਆ ਪੈਸਾ ਜਾਂ ਤੁਹਾਡੇ ਘਰ ਜਾਂ ਤੁਹਾਡੀਆਂ ਜ਼ਮੀਨਾਂ ਜਿਹੜੀਆਂ ਉਹ ਇੱਕ ਖਾਸ ਵਰਗ ਨੂੰ ਦੇ ਦਿੱਤੀਆਂ ਜਾਣਗੀਆਂ। ਸੋ ਹੋਇਆ ਇਦਾਂ ਹੀ ਆ, ਬਿਲਕੁਲ ਨਿਚੋੜ ਆਖਰਕਾਰ ਕੱਢਿਆ ਡਾਕਟਰ ਮਨਮੋਹਨ ਸਿੰਘ ਹੋਣਾ ਨੇ ਜਦੋਂ ਇਹ ਚਿੱਠੀ ਜਾਰੀ ਕੀਤੀ, ਜਿਹਦੇ ਵਿੱਚ ਇਹਨਾਂ ਨੇ ਲਿਖਿਆ ਕਿ ਪ੍ਰਧਾਨ ਮੰਤਰੀ ਸਾਹਿਬ ਯਾਨੀ ਕਿ ਨਰਿੰਦਰ ਮੋਦੀ ਹੋਣਾ ਨੂੰ ਸੰਬੋਧਨ ਕਰਦਿਆਂ ਲਿਖਿਆ ਵੀ ਤੁਸੀਂ ਅਜਿਹੀਆਂ ਗੱਲਾਂ ਨਾ ਕਰੋ, ਅਜਿਹੀਆਂ ਜਿਹੜੀਆਂ ਤੁਸੀਂ ਕੋਝੀਆਂ ਇਹ ਸ਼ਬਦਾਵਲੀ ਦਾ ਇਸਤੇਮਾਲ ਕਰ ਰਹੇ ਹੋ ਨਾ ਕਰੋ, ਪ੍ਰਧਾਨ ਮੰਤਰੀ ਅਹੁਦੇ ਦੀ ਗਰਿਮਾ ਨੂੰ ਤੁਸੀਂ ਬਰਕਰਾਰ ਰੱਖੋ, ਇਸ ਅਹੁਦੇ ਦੀ ਇੱਕ ਡੈਕੋਰਮ ਹੁੰਦਾ, ਇਹ ਇੱਕ ਅਹੁਦਾ ਜਿਹੜਾ ਵਾ ਇਹ ਦੁਨੀਆ ਦੇਖਦੀ ਆ ਤੁਹਾਨੂੰ, ਇਸ ਕਰਕੇ ਇਸ ਸਾਡੇ ਦੇਸ਼ ਮਾਣ ਮੱਤੇ ਦੇਸ਼ ਦਾ ਮਾਣ ਤੁਹਾਡੇ ਹੱਥ ਦੇ ਵਿੱਚ ਹੈ ਤੇ ਤੁਸੀਂ ਜਿਹੜਾ ਇਹਦੀ ਪੱਤ ਰੋਲੋ ਨਾ।